ਸ਼ੰਕਰ ਡਰਾਮੈਟਿਕ ਕਲੱਬ ਦੇ ਵੱਲੋਂ ਪ੍ਰਧਾਨ ਅਜੇ ਸ਼ਰਮਾ ਰਾਜੂ ਦੀ ਅਗਵਾਈ ਹੇਠ ਇਸ ਸਾਲ 46ਵੀਂ ਰਾਮਲੀਲਾ ਮੰਚਨ ਜਿਹੜਾ ਉਹ ਹੋ ਰਿਹਾ ਹੈ। ਤੇ ਦੱਸ ਦਈਏ, ਇਸੇ ਕੜੀ ਦੇ ਤਹਿਤ ਭਗਵਾਨ ਸ਼੍ਰੀ ਰਾਮ ਜੀ ਦੀ ਬਰਾਤ ਜਿਹੜੀ ਹੈ ਭਵਯ ਰੂਪ ਦੇ ਨਾਲ ਕੱਢੀ ਗਈ ਤੇ ਜਿਸ ਦੀ ਸ਼ੁਰੂਆਤ ਜਿਹੜੀ ਹੈ ਸਮਾਜ ਸੇਵਿਕਾ ਰੰਜਨਾ ਮਹਾਜਨ ਅਤੇ ਉਹਨਾਂ ਦੇ ਪਤੀ ਜਿਹੜੇ ਨੇ ਸ਼ਾਮ ਲਾਲ ਮਹਾਜਨ, ਉਹਨਾਂ ਦੇ ਵੱਲੋਂ ਕੀਤੀ ਗਈ। ਤੇ ਪ੍ਰਧਾਨ ਅਜੇ ਸ਼ਰਮਾ ਦੀ ਅਗਵਾਈ ਹੇਠ ਇਹ ਤਮਾਮ ਝਾਂਕੀਆਂ ਵੀ ਜਿਹੜੀਆਂ ਨੇ ਉਹ ਸਜਾਈਆਂ ਗਈਆਂ ਨੇ। ਰਾਮਲੀਲਾ ਜਿਹੜੀ ਹੈ ਉਹਨਾਂ ਦੀ ਅਗਵਾਈ ਹੇਠ ਹੋ ਰਹੀ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ। ਤੇ ਇਸ ਮੌਕੇ ਤੇ ਡਾਇਰੈਕਟਰ ਸ਼ਸ਼ੀ ਸ਼ਰਮਾ ਨੇ ਜਿਹੜਾ ਹੈ ਵਿਸ਼ੇਸ਼ ਤੌਰ ਤੇ ਸ਼ਹਿਰ ਵਾਸੀਆਂ ਨੂੰ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਨਵਰਾਤਰਿਆਂ ਦੀ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਦੇ ਲਈ ਲੋਕਾਂ ਨੂੰ ਜਿਹੜਾ ਹੈ ਉਹ ਸੱਦਾ ਵੀ ਦਿੱਤਾ ਤੇ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ, ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਉਹ ਸਹਿਯੋਗ ਦੇ ਰਹੇ ਨੇ। ਤੇ ਇਸ ਰਾਮ ਬਾਰਾਤ ਦੇ ਵਿੱਚ ਬਹੁਤ ਹੀ ਖੂਬਸੂਰਤ ਝਾਂਕੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ। ਤੇ ਇਹ ਝਾਂਕੀ ਜਿਹੜੀ ਹੈ ਉਹ ਦੌਲਤਪੁਰ ਪ੍ਰੇਮ ਨਗਰ ਤੋਂ ਹੁੰਦੀ ਹੋਈ ਰਾਮਲੀਲਾ ਮੰਚ ਤੇ ਜਿਹੜੀ ਹੈ ਉਹ ਸਮਾਪਤ ਹੋਈ। ਤੇ ਆਓ ਦੇਖ ਲੈਂਦੇ ਹਾਂ ਕੁਝ ਖੂਬਸੂਰਤ ਝਲਕੀਆਂ, ਇਸ ਬਰਾਤ ਦੀਆਂ ਝਾਂਕੀਆਂ ਦੇਖ ਲੈਂਦੇ ਹਾਂ ਤੇ ਗੱਲਬਾਤ ਕਰ ਲੈਂਦੇ ਹਾਂ ਕਲੱਬ ਦੇ ਮੈਂਬਰਾਂ ਦੇ ਨਾਲ, ਕਿੰਨਾ ਜ਼ਿਆਦਾ ਉਤਸ਼ਾਹ ਜਿਹੜਾ ਹੈ ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ।
बोल सियापति रामचंद्र भगवान की। शंकर ड्रामेटिक क्लब की ओर से डायरेक्टर शशि शर्मा जी और उनकी पूरी टीम की ओर से बहुत ही बढ़िया राम बारात का भव्य आयोजन किया। पूरे ढाकी रोड, म्युनिसिपल कॉलोनी से होती हुई, प्रेम नगर से होती हुई ये दौलतपुर और मंच के पास जाकर के समाप्त होगी। मैं इसी उपलक्ष्य के अंदर पूरे इलाका निवासियों को हार्दिक शुभकामनाएं देता हूं। जय श्री राम।
बोल सियापति रामचंद्र महाराज की। ਸ਼ੰਕਰ ਡਰਾਮਾਟਿਕ ਕਲੱਬ ਵੱਲੋਂ ਪਿਛਲੇ 45 ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਸ਼੍ਰੀ ਰਾਮ ਜੀ ਤੇ ਜਾਨਕੀ ਜੀ ਦੀ ਸਵੰਬਰ ਦੇ ਉਪਲਕਸ਼ ਵਿੱਚ ਅੱਜ ਬਹੁਤ ਹੀ ਧੂਮਧਾਮ ਦੇ ਨਾਲ ਭਗਵਾਨ ਰਾਮ ਜੀ ਦੀ ਬਰਾਤ, ਜਿਹੜੀ ਕਿ ਮਿਊਨਿਸਪਲ ਕਲੋਨੀ ਮੰਚ ਤੋਂ ਸ਼ੁਰੂ ਹੋਈ, ਜਿਸ ਦਾ ਸ਼ੁਭਾਰੰਭ ਸਮਾਜ ਸੇਵਿਕਾ ਸ਼੍ਰੀਮਤੀ ਰੰਜਨਾ ਮਹਾਜਨ ਤੇ ਉਹਨਾਂ ਦੇ ਪਤੀ ਪ੍ਰਾਪਰਟੀ ਡੀਲਰ ਸਮਾਜ ਸੇਵਕ ਸ਼੍ਰੀ ਸ਼ਾਮ ਲਾਲ ਮਹਾਜਨ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਹ ਰਾਮ ਬਾਰਾਤ ਮਿਊਨਿਸਪਲ ਕਲੋਨੀ ਤੋਂ ਸ਼ੁਰੂ ਹੋ ਕੇ ਢਾਕੀ ਰੋਡ, ਦੌਲਤਪੁਰ, ਪ੍ਰੇਮ ਨਗਰ, ਵਾਪਿਸ ਮੰਚ ਤੇ ਪਹੁੰਚੇਗੀ। ਮੈਂ ਅੱਜ ਦੇ ਸ਼ੁਭ ਦਿਹਾੜੇ ਦੀ ਆਪਣੀ ਕਲੱਬ ਦੇ ਪ੍ਰਧਾਨ ਸ਼੍ਰੀ ਅਜੇ ਸ਼ਰਮਾ ਰਾਜੂ ਜੀ, ਉਹਨਾਂ ਦੀ ਕਾਰਜਕਾਰਨੀ, ਪੂਰੇ ਇਲਾਕਾ ਨਿਵਾਸੀਆਂ ਨੂੰ ਸ਼੍ਰੀ ਰਾਮ ਬਾਰਾਤ ਦੀ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਪੂਰੇ ਇਲਾਕਾ ਨਿਵਾਸੀਆਂ ਨੇ ਜਿਨ੍ਹਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਅੱਜ ਬਰਾਤ ਦੇ ਵਿੱਚ ਵੀ ਸ਼ਾਮਿਲ ਨੇ। ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਭਗਵਾਨ ਰਾਮ ਜੀ ਦੇ ਸਵਾਗਤ ਦੇ ਵਿੱਚ ਸਟਾਲ ਲਾਏ ਨੇ। ਉਹਨਾਂ ਸਾਰਿਆਂ ਦਾ ਵੀ ਮੈਂ ਪ੍ਰਧਾਨ ਜੀ ਵੱਲੋਂ, ਆਪਣੇ ਵੱਲੋਂ, ਪੂਰੀ ਕਲੱਬ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇੱਕ ਵਾਰੀ ਫੇਰ ਅੱਜ ਦੇ ਇਸ ਸ਼ੁਭ ਦਿਹਾੜੇ ਦੀ, ਸ਼੍ਰੀ ਰਾਮ ਬਰਾਤ ਦੀ, ਸ਼ੰਕਰ ਡਰਾਮਾਟਿਕ ਕਲੱਬ ਵੱਲੋਂ ਇਲਾਕਾ ਨਿਵਾਸੀਆਂ ਨੂੰ, ਪਠਾਨਕੋਟ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਜੈ ਸ਼੍ਰੀ ਰਾਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।